ਜਿਹੜੇ ਵੀ ਜ਼ਿਮੀਂਦਾਰ ਭਰਾ ਕਹਿੰਦੇ ਨੇ ਕਿ ਸਾਨੂੰ ਖੇਤੀ ਦੇ ਵਿੱਚ ਕੁਝ ਵੀ ਨਹੀਂ ਬਚਦਾ, ਤਾਂ ਬਾਈ ਜੀ ਮੇਰੀ ਇੱਕੋ ਸਲਾਹ ਸਾਰੇ ਕਿਸਾਨ ਭਰਾਵਾਂ ਨੂੰ ਕਿ ਇਹੋ ਜਿਹੀ ਖੇਤੀ ਤੁਸੀਂ ਵੀ ਕਰਿਆ ਕਰੋ। ਬਾਈ ਨੇ ਆਪਣੇ ਖੇਤਾਂ ਦੇ ਵਿੱਚ ਦਸ ਕਿੱਲੇ ਸੂਰਜਮੁਖੀ ਦੇ ਲਾਏ ਹੋਏ ਹਨ ਤੇ ਬਾਈ ਜੀ ਹਰ ਸਾਲ ਬਾਈ ਸੂਰਜਮੁਖੀ ਦੇ ਦਸ ਕਿੱਲੇ ਲਾਉਂਦਾ, ਆਪਣੇ ਘਰ ਦੀ ਸੂਰਜਮੁਖੀ ਲਾਉਂਦਾ ਹੈ ਤੇ ਆਪਣਾ ਜਿਹੜਾ ਇਹਦਾ ਆਇਲ ਹੈ, ਜਿਹੜਾ ਇਹਦਾ ਤੇਲ ਹੈ, ਉਹ ਆਪਣਾ ਘਰ ਦਾ ਕਢਾਉਂਦਾ ਤੇਲ। ਇਹ ਬਾਜ਼ਾਰ ਦੇ ਵਿੱਚੋਂ ਕੋਈ ਆਇਲ ਨਹੀਂ ਵਰਤਦਾ, ਸਿਰਫ ਸੂਰਜਮੁਖੀ ਦਾ ਆਇਲ ਹੈ ਜਿਹੜਾ ਖਾਣੇ ਦੇ ਵਿੱਚ ਉਹ ਵਰਤਦਾ। ਸਭ ਤੋਂ ਪਹਿਲਾਂ ਤਾਂ ਤੁਸੀਂ ਬੂਟੇ ਚੈੱਕ ਕਰੋ, ਸੂਰਜਮੁਖੀ ਦਾ ਫਲ ਚੈੱਕ ਕਰੋ ਬਾਈ ਜੀ। ਦੇਖੋ ਕਿੱਡੇ ਕਿੱਡੇ ਵੱਡੇ ਫੁੱਲ ਨੇ ਤੇ ਕਿੱਡਾ ਕਿੰਨੀ ਕੁ ਪੈਦਾਵਾਰ ਹੋਏਗੀ। ਦਸ ਕਿੱਲਿਆਂ ਦੇ ਵਿੱਚ ਸੂਰਜਮੁਖੀ ਬਾਈ ਨੇ ਇਸ ਟਾਈਮ ਲਾਈ ਹੋਈ ਹੈ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਬਾਈ ਜੀ, ਇਹ ਸਾਰੀ ਸੂਰਜਮੁਖੀ ਹੈ ਤੇ ਦਸ ਕਿੱਲੇ ਬਾਈ ਨੇ ਸੂਰਜਮੁਖੀ ਦੇ ਲਾਏ ਹੋਏ ਨੇ ਆਪਣੇ ਖੇਤਾਂ 'ਚ। ਤੇ ਬਾਈ ਜੀ ਕੁਝ ਭਰਾ ਕਹਿੰਦੇ ਨੇ ਕਿ ਸਾਨੂੰ ਖੇਤੀ ਦੇ ਵਿੱਚ ਕੁਝ ਵੀ ਨਹੀਂ ਬਚਦਾ। ਮੈਂ ਕਹਿੰਦਾ ਕਣਕ ਅਤੇ ਝੋਨਾ ਛੱਡ ਕੇ ਇਹੋ ਜਿਹੀਆਂ ਫਸਲਾਂ ਕਰਿਆ ਕਰੋ, ਤੁਹਾਨੂੰ ਇਨਕਮ ਬਹੁਤ ਵਧੀਆ ਜਨਰੇਟ ਹੋਊਗੀ, ਇਨਕਮ ਬਹੁਤ ਵਧੀਆ ਇਨਕਮ ਬਣੂਗੀ। ਤੇ ਬਾਈ ਜੀ ਮੰਡੀ ਦੇ ਰੇਟ ਤਾਂ ਤਾਂ ਚਲੋ ਮੈਨੂੰ ਪਤਾ ਨਹੀਂ ਹੈਗਾ ਕਿ ਇਸ ਟਾਈਮ ਜਿਹੜਾ ਸੂਰਜਮੁਖੀ ਦਾ ਜਿਹੜਾ ਰੇਟ ਹੈ ਕਿ ਕੀ ਚੱਲੀ ਜਾਂਦਾ ਹੈ ਨਾ, ਤੇ ਉਹ ਵੀ ਤੁਹਾਨੂੰ ਦੱਸਾਂਗੇ ਜਦੋਂ ਸੂਰਜਮੁਖੀ ਦੀ ਕਟਾਈ ਹੋਊਗੀ ਜਾਂ ਜਦੋਂ ਬਾਈ ਸੂਰਜਮੁਖੀ ਨੂੰ ਵਢਾਊਗਾ, ਕਟਾਊਗਾ ਆਪਣੇ ਖੇਤਾਂ ਦੇ ਵਿੱਚੋਂ, ਉਹਦੀ ਵੀ ਵੀਡੀਓ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤਾਂ ਇੱਕ ਬਹੁਤ ਵੱਡਾ ਮੈਸੇਜ ਬਾਈ ਨੇ ਦਿੱਤਾ ਆਪਣੇ ਪੂਰੇ ਪੰਜਾਬ ਹਰਿਆਣੇ ਦੇ ਵਿੱਚ। ਤਾਂ ਚਲੋ ਲੋਕ ਸੌ ਪਰਸੈਂਟ ਖੇਤੀ ਜਿਹੜੀ ਸੂਰਜਮੁਖੀ ਦੀ ਹਰਿਆਣੇ ਦੇ ਵਿੱਚ ਵੀ ਲੋਕ ਬਹੁਤ ਸਾਰੇ ਜਿਹੜੇ ਸਾਡੇ ਕਿਸਾਨ ਭਰਾ ਨੇ ਹਰਿਆਣੇ ਦੇ ਵਿੱਚ ਕਰਦੇ ਨੇ, ਪਰ ਸਾਡੇ ਪੰਜਾਬ ਦੇ ਵਿੱਚ ਜਿਹੜੀ ਸੂਰਜਮੁਖੀ ਦੀ ਖੇਤੀ ਹੈ ਪਰ ਉਹ ਬਹੁਤ ਘੱਟ ਜ਼ਿਮੀਂਦਾਰ ਕਰਦੇ ਨੇ, ਬਹੁਤ ਘੱਟ ਕਰਦੇ ਨੇ, ਕਿਉਂਕਿ ਜ਼ਿਆਦਾ ਚਿਰ ਝੋਨਾ ਹੁਣ ਕਣਕ ਵੱਢ ਚੁੱਕੀ ਆ, ਹੁਣ ਇਸ ਤੋਂ ਬਾਅਦ ਝੋਨੇ ਦੀ ਵਾਰੀ ਹੈ ਹਨਾ। ਆ ਖੇਤ ਵਿਹਲੇ ਹੋ ਚੁੱਕੇ ਨੇ ਤੇ ਇਸ ਤੋਂ ਬਾਅਦ ਇਹਨਾਂ ਨੇ ਝੋਨੇ ਦੀ ਖੇਤੀ ਕਰਨੀ ਹੈ। ਸੂਰਜਮੁਖੀ ਦੀ ਬਾਈ ਜੀ ਤੁਸੀਂ ਵੀ ਖੇਤੀ ਕਰਿਆ ਕਰੋ। ਤੇ ਆਹ ਦੇਖੋ ਬੂਟੇ ਚੈੱਕ ਕਰੋ ਕਿੰਨਾ ਬਹੁਤ ਵਧੀਆ ਐਤਕੀ ਜਿਹੜੀ ਸੂਰਜਮੁਖੀ ਦੀ ਜਿਹੜੀ ਖੇਤੀ ਹੈ, ਜਿਹੜੀ ਪੈਦਾਵਾਰ ਹੈ ਸੂਰਜਮੁਖੀ ਦੀ, ਬਹੁਤ ਅੱਛੀ ਪੈਦਾਵਾਰ ਹੈ। ਤੇ ਇਹਦਾ ਫਲ ਚੈੱਕ ਕਰੋ ਬਾਈ ਜੀ, ਤੇ ਫਲ ਬਹੁਤ ਵਧੀਆ ਫਲ ਹੈ ਐਤਕੀ ਜਿਹੜਾ ਸੂਰਜਮੁਖੀ ਨੂੰ ਆਇਆ ਹੋਇਆ, ਕਿਉਂਕਿ ਬਾਈ ਨੇ ਟਾਈਮ ਤੋਂ ਪਹਿਲਾਂ ਸੂਰਜਮੁਖੀ ਲਾਤੀ ਸੀਗੀ, ਬਹੁਤ ਅਗੇਤੀ ਲਾਤੀ ਸੀ ਸੂਰਜਮੁਖੀ। ਇਹਦੇ ਵਿੱਚ ਕਣਕ ਨਹੀਂ ਸੀ। ਇਹ ਬਾਈ ਕਹਿੰਦਾ ਵੀ ਮੈਂ ਸੂਰਜਮੁਖੀ ਦੇ ਹਰ ਸਾਲ ਦਸ ਕਿੱਲੇ ਆਪਣੇ ਖੇਤਾਂ ਦੇ ਵਿੱਚ ਲਾਣੇ ਹੀ ਲਾਣੇ ਨੇ, ਠੀਕ ਹੈ, ਭਾਵੇਂ ਰੇਟ ਇਹਦਾ ਘੱਟ ਹੋਵੇ ਭਾਵੇਂ ਵੱਧ ਹੋਵੇ, ਪਰ ਬਾਈ ਨੇ ਸੂਰਜਮੁਖੀ ਦਸ ਕਿੱਲੇ ਹਰ ਸਾਲ ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਲਾਣੇ ਹੀ ਲਾਣੇ ਨੇ। ਤੇ ਅੱਜ ਇੱਥੋਂ ਤੱਕ ਬਾਈ ਜੀ ਤੁਹਾਡੀ ਨਿਗਾਹ ਜਾਂਦੀ ਹੈ ਤੇ ਮਧੂ ਮੱਖੀਆਂ ਫਿਰੀ ਜਾਂਦੀਆਂ, ਦੇਖੋ ਫੁੱਲਾਂ ਦੇ ਉੱਤੇ ਮਧੂ ਮੱਖੀਆਂ ਸ਼ਹਿਦ ਬਣਾਈ ਜਾਂਦੀਆਂ ਹਨਾ। ਇਹ ਹੁੰਦਾ ਬਾਈ ਜੀ, ਇਹ ਹੁੰਦੀ ਆ ਆਪਣੀ ਘਰ ਦੀ ਖੇਤੀ, ਪਿਓਰ ਖੇਤੀ। ਤੇ ਬਾਈ ਜੀ ਤੁਸੀਂ ਵੀ ਇਸ ਕਿਸਾਨ ਭਰਾ ਕੋਲੋਂ ਕੋਈ ਵੀ ਸੂਰਜਮੁਖੀ ਦੀ ਖੇਤੀ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਨੂੰ ਪ੍ਰੋਪਰ ਜਿਹੜੀ ਸੂਰਜਮੁਖੀ ਦੀ ਖੇਤੀ ਦੇ ਬਾਰੇ ਜਾਣਕਾਰੀ ਹੈ, ਉਹ ਅਸੀਂ ਤੁਹਾਨੂੰ ਦੇ ਦੇਵਾਂਗੇ। ਤੇ ਬਾਈ ਜੀ, ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਵੀ ਇੱਦਾਂ ਦੀ ਖੇਤੀ ਕਰਿਆ ਕਰੋ। ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਕਿਸਾਨ ਭਰਾ ਨੇ, ਸਬਜ਼ੀ ਦੀ ਖੇਤੀ ਜਾਂ ਹੋਰ ਜਿਹੜੀਆਂ ਮੋਟੀਆਂ ਫਸਲਾਂ ਨੇ, ਉਹਨਾਂ ਦੀ ਖੇਤੀ ਨਹੀਂ ਕਰਦੇ ਹੈਗੇ, ਕਿਉਂਕਿ ਕਣਕ ਝੋਨੇ ਵੱਲ ਜ਼ਿਆਦਾ ਜਾ ਰਹੇ ਨੇ ਸਾਡੇ ਕਿਸਾਨ ਵੀਰ ਪੰਜਾਬ ਦੇ, ਠੀਕ ਹੈ। ਤਾਂ ਬਾਈ ਜੀ, ਇੱਦਾਂ ਦੀ ਖੇਤੀ ਜ਼ਰੂਰ ਕਰਿਆ ਕਰੋ। ਮੇਰਾ ਇੱਕੇ ਮੈਸੇਜ ਆ ਸਾਰੇ ਕਿਸਾਨ ਭਰਾਵਾਂ ਨੂੰ ਕਿ ਇੱਦਾਂ ਦੀ ਖੇਤੀ ਜ਼ਰੂਰ ਕਰਿਆ ਕਰੋ ਤੇ ਵਧੀਆ ਪੈਦਾਵਾਰ ਕੱਢਿਆ ਕਰੋ। ਤੇ ਦੇਖੋ ਯਾਰ, ਸੂਰਜਮੁਖੀ ਦੀ ਖੇਤੀ ਬਹੁਤ ਅੱਛੀ ਖੇਤੀ ਹੈ, ਕਿਉਂਕਿ ਇੱਕ ਤਾਂ ਫਸਲ ਵਿਕ ਜਾਂਦੀ ਹੈ, ਇੱਕ ਦੂਜਾ ਇਹ ਹੈ ਵੀ ਆਪਣੇ ਘਰ ਦੇ ਵਿੱਚ ਜਿਹੜਾ ਇਹਦਾ ਆਇਲ ਆ, ਆਪਾਂ ਕੁਕਿੰਗ ਦੇ ਵਿੱਚ ਆਇਲ ਯੂਜ਼ ਕਰ ਲੈਂਦੇ ਆ। ਹੋਰ ਵੀ ਸੂਰਜਮੁਖੀ ਦਾ ਜਿਹੜਾ ਆਇਲ ਆ, ਬਹੁਤ ਸਾਰੀਆਂ ਮਤਲਬ ਕਿ ਜਿਹੜੀਆਂ ਹੋਰ ਸਾਰੀਆਂ ਵਸਤੂਆਂ ਨੇ, ਉਹਨਾਂ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ ਆਇਲ। ਵੀਡੀਓ ਚੰਗੀ ਲੱਗੀ ਬਾਈ ਜੀ, ਦੱਬ ਕੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ।